ਦੇਖੋ ਜੀ, ਕਿਸਾਨਾਂ ਨੇ ਲਾਈਆਂ ਮਿਰਚਾਂ, ਵਿੱਚੇ ਮਿਰਚਾਂ, ਮਟਰ। ਵਾਹ ਜੀ ਵਾਹ, ਕਿਆ ਬਾਤਾਂ ਹੈ ਜੀ। ਕਿਸਾਨੀ ਵਾਕਿਆ ਹੀ ਕਿਸਾਨ ਜਿਹੜਾ ਸਮਝਦਾਰ ਕਿਸਾਨ ਹੈ ਨਾ। ਵੇਖੋ, ਵਿੱਚ ਆਲੂ ਵੀ ਲਾਏ ਗਏ ਸੀ ਇਹਨਾਂ 'ਚ, ਤੇ ਆਲੂ ਤੇ ਮੇਥਰੀ ਤੇ ਮਟਰ। ਬੜਾ ਬਾਈ ਜੀ ਕਰਾਂ ਸ਼ੇਅਰ ਕਰੋ ਵੀਡੀਓ, ਪਤਾ ਲੱਗੇ ਵੀ ਠੀਕ ਕਿੱਡੀ ਸੋਹਣੀ ਮਿਰਚ ਆ, ਹਨਾ। ਧੁੱਪਾਂ ਲੱਗਣ ਲੱਗ ਪਈਆਂ ਵਾ ਤੇ ਦਿਨਾਂ 'ਚ ਇਹ ਮਿਰਚ ਤਿਆਰ ਹੋ ਜਾਣੀ ਆ। ਮਟਰ ਵੀ ਬਾਈ ਜੀ ਜਿਹੜੇ ਕੀ ਆਂਹਦੇ ਹੁੰਦੇ ਗਰਮੀਆਂ ਵਾਲੇ, ਸਿਆਲੀ ਮਟਰ ਤਾਂ ਟੁੱਟ ਗਏ ਆ ਜੀ। ਤੇ ਇਹਨਾਂ ਮਟਰਾਂ ਦਾ ਰੇਟ ਵੀ ਬਾਈ ਜੀ ਓਨੇ ਚਿਰ ਨੂੰ ਪੂਰਾ ਠੀਕ ਹੋਣਾ, ਕਿਉਂਕਿ ਇਹ ਤਜਰਬੇ ਤੋਂ ਬਿਨਾਂ ਕੋਈ ਖੇਤੀ ਨਹੀਂ ਹੁੰਦੀ। ਨੌਲੇਜ, ਤਜਰਬਾ, ਕਿਉਂਕਿ ਆਮ ਬੰਦੇ ਨੂੰ ਤਾਂ ਲਿਫਾਫਾ ਹੀ ਨਹੀਂ ਰੋਗ ਆਉਂਦਾ ਸੀ ਨਾ। ਵੱਟਾਂ ਦੇ ਲਿਫਾਫੇ ਪਾਉਣ ਲੱਗ ਕੇ ਸਾਡੀਆਂ ਪੈਲੀਆਂ ਸੀ ਉੱਚੀਆਂ ਨੀਵੀਆਂ, ਹੈਨਾ, ਤੇ ਰੋਗ ਨਹੀਂ ਸੀ ਆਉਂਦਾ। ਤੇ ਭਾਊ ਜੀ ਮਸਾਂ ਹੀ ਇੱਕ ਦੋ ਵੱਟਾਂ ਦੇ 6 ਕਿੱਲੇ, 5 ਕਿੱਲਿਆਂ ਦੇ ਪਾਏ ਸੀਗੇ ਚਾਰ ਚੁਫੇਰੇ। ਪੈਲੀਆਂ ਨੀਵੀਆਂ ਸੀ, ਕਿੱਲਾ ਇੱਕ ਉੱਚਾ, ਇੱਕ ਨੀਵਾਂ, ਇੱਕ ਉਦੋਂ ਉੱਚਾ, ਇੱਕ ਉਦੋਂ ਨੀਵਾਂ, ਹਨਾ। ਤੇ ਜਿਹੜੇ ਇਹ ਲਿਫਾਫੇ ਪਾਉਣੇ ਬਾਈ ਜੀ, ਇਹ ਲਿਫਾਫੇ ਪਾਉਣੇ ਵੀ ਸੌਖੇ ਨਹੀਂ, ਬੜੇ ਤਜਰਬੇ ਨਾਲ ਪੈਂਦੇ ਆ। ਵੇਖੋ ਕਿਵੇਂ ਤਾਰਾਂ ਲਾ ਕੇ। ਬਾਕੀ ਠੀਕ ਆ, ਕਿਸਾਨ ਨੇ ਖੇਤੀ ਕੀਤੀ ਆ, ਬਹੁਤ ਸੋਹਣੀ ਕੀਤੀ ਆ ਜੀ। ਮਟਰ, ਮਿਰਚ, ਮੇਥੀ ਤੇ ਆਲੂ ਬਾਈ ਜੀ ਪੁੱਟ ਲਏ ਗਏ ਆ, ਫੇਰ ਵੱਟਾਂ ਨੂੰ ਐਨ ਕਰਕੇ ਕਰਾਂ ਓਕੇ ਕਰ ਦਿੱਤਾ, ਠੀਕ ਹੈ ਜੀ। ਤੇ ਸ਼ੇਅਰ ਕਰੋ। ਬਾਕੀ ਇੱਧਰ ਕੋਟ ਬੁੱਢਾ ਜਥੇਬੰਦੀ ਤੁਸੀਂ ਦੇਖ ਸਕਦੇ ਆ, ਕਿਸਾਨਾਂ ਨਾਲ ਹੋ ਰਿਹਾ ਸੀ ਧੱਕਾ, ਉੱਥੇ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੀ ਆ ਜੀ ਪਿੰਡ ਮਾਨ ਮਚਾਲ, ਠੀਕ ਆ ਜੀ। ਮਾਨ ਮਚਾਲ ਦੇ ਵਿੱਚ ਪਹੁੰਚੀਆਂ ਸੰਗਤਾਂ, ਵੇਖ ਸਕਦੇ ਆ ਕਿਸਾਨ ਉੱਤੇ ਬੈਠੇ ਹੋਏ ਆ ਜੀ। ਤੇ ਐਨੂੰ ਕਰਾਂ ਮੋਟਰਸਾਈਕਲਾਂ ਦੀਆਂ ਲਾਈਨਾਂ ਲੱਗੀਆਂ ਭਾਊ ਜੀ। ਮਾਝੇ ਦੇ ਮਝੈਲ ਬਾਈ ਜੀ ਪਹੁੰਚਿਆ ਵੱਡੀ ਗਿਣਤੀ ਦੇ ਵਿੱਚ ਬਾਈ ਜੀ, ਕਪੂਰਥਲਾ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ, ਠੀਕ ਆ ਸੱਜਣੋ, ਜਲੰਧਰ ਜ਼ਿਲ੍ਹਾ, ਹਰ ਇੱਕ ਜਗ੍ਹਾ ਤੋਂ ਕਿਸਾਨ ਪਹੁੰਚਿਆ ਬਾਈ ਜੀ। ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸੱਜਣੋ। ਬਾਕੀ ਕੀ ਗੱਲਬਾਤ ਚੱਲਦੀ ਹੈ ਜੀ ਅੱਜ, ਬਾਕੀ ਆਪਾਂ ਕਿਸਾਨ ਭਰਾਵਾਂ ਦੀਆਂ ਸੁਣਾਂਗੇ ਵਿਚਾਰ, ਠੀਕ ਹੈ ਬਾਈ ਜੀ। ਤੇ ਕਿਵੇਂ ਲੱਗੇ ਮਟਰ ਮਿਰਚਾਂ, ਉਹ ਜ਼ਰੂਰ ਦੱਸਿਆ ਜੇ। ਧਨੀਆ, ਮਟਰ, ਮੇਥੀ, ਬੜਾ ਕੁਝ ਬੀਜਿਆ ਸੀ ਭਾਊ ਜੀ ਇਹਨਾਂ ਨੇ। ਤੇ ਸ਼ੇਅਰ ਕਰੋ ਵੀਡੀਓ। ਧੰਨਵਾਦ।